ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ sakhi ਦੇ ਵਿੱਚ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਘਰ ਵੱਲ ਮੋੜਾ ਤੇ ਰੁਹੇਲਿਆਂ ਨੂੰ ਕੀ ਸਿੱਖਿਆ ਦਿੱਤੀ ਅਤੇ ਉਹਨਾਂ ਨੂੰ ਕਿਵੇਂ ਤਾਰਿਆ। ਸੋ ਇਸੇ ਤਰ੍ਹਾਂ ਹੀ ਅੱਜ ਦੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਗਰੇ ਦੀ ਮਾਈ ਜੱਸੀ ਨੂੰ ਕਿਵੇਂ ਤਾਰਿਆ। ਸੋ ਆਓ ਜਾਣਦੇ ਹਾਂ। GIP railway line ਜੋ ਦਿੱਲੀ ਤੋਂ ਝਾਂਸੀ, ਅਟਾਰਸੀ ਰਾਹੀਂ ਬੰਬਈ ਨੂੰ ਜਾਂਦੀ ਹੈ। ਇਹ ਲਾਈਨ ਭਾਰਤ ਦੀ ਪ੍ਰਾਚੀਨ ਸੜਕ ਦਿੱਲੀ ਬੰਬਈ ਦੇ ਨਾਲ-ਨਾਲ ਕੱਢੀ ਗਈ ਹੈ। ਮੁਗਲਾਂ ਦੇ ਰਾਜ ਵੇਲੇ ਇੱਥੋਂ ਦੀ ਸ਼ਾਹੀ ਸੜਕ ਦੱਖਣ ਹੈਦਰਾਬਾਦ ਨੂੰ ਜਾਂਦੀ ਸੀ। ਉਸੇ ਸ਼ਾਹੀ ਸੜਕੇ ਗੁਰੂ ਜੀ ਪਿੱਛੇ ਨੂੰ ਮੁੜੇ। ਝਾਂਸੀ ਦੇ 3 ਦਿਨ ਠਹਿਰ ਕੇ ਗਵਾਲੀਅਰ ਆ ਪਹੁੰਚੇ। ਜਿਸ ਸਥਾਨ ਉੱਤੇ ਗੁਰੂ ਜੀ ਬਿਰਾਜੇ ਸਨ, ਅੱਜ ਉਸ ਸਥਾਨ ਉੱਤੇ ਗੁਰਦੁਆਰਾ ਹੈ। ਇਹ ਗੁਰਦੁਆਰਾ ਗਵਾਲੀਅਰ ਸਟੇਸ਼ਨ ਤੋਂ ਜੋ ਸੜਕ ਨਵੇਂ ਸ਼ਹਿਰ ਲਸ਼ਕਰ ਨੂੰ ਜਾਂਦੀ ਹੈ, ਉਸ ਸੜਕ ਉੱਤੇ ਇੱਕ ਸ਼ਾਹੀ ਬਾਗ ਵਿੱਚ ਹੈ। ਇੱਥੇ ਲੋਕਾਂ ਨੂੰ ਸਤਿਨਾਮ ਦਾ ਉਪਦੇਸ਼ ਦਿੱਤਾ। ਦੇਵੀ ਦੇਵਤਿਆਂ ਦੀ ਪੂਜਾ ਦਾ ਖੰਡਨ ਕੀਤਾ। ਗਵਾਲੀਅਰ ਤੋਂ ਤੁਰ ਕੇ ਭਰਤਪੁਰ, ਧੌਲਪੁਰ ਰਿਆਸਤਾਂ ਵਿੱਚੋਂ ਦੀ ਹੁੰਦੇ ਹੋਏ ਗੁਰੂ ਜੀ ਆਗਰੇ ਆ ਪਹੁੰਚੇ। ਆਗਰੇ ਦੇ ਵਿੱਚ ਬੈਰਾਗੀ ਸਾਧੂਆਂ ਦਾ ਬਹੁਤ ਇਕੱਠ ਸੀ। ਗੁਰੂ ਜੀ ਨੇ ਸਤਸੰਗ ਤੇ ਸੰਤਾਂ ਨਾਲ ਗੋਸ਼ਟ ਕਰਨੀ ਸ਼ੁਰੂ ਕੀਤੀ। ਕਈਆਂ ਦੇ ਭਰਮ ਦੂਰ ਕੀਤੇ, ਨਿਰੰਕਾਰ ਦੇ ਸਿਮਰਨ ਰੂਪੀ ਅੰਮ੍ਰਿਤ ਦਾ ਛੱਟਾ ਦਿੱਤਾ। ਉਸ ਛੱਟੇ ਨਾਲ ਕਈ ਸੁੱਕੀਆਂ ਆਤਮਾਵਾਂ ਹਰੀਆਂ ਹੋ ਗਈਆਂ। ਆਗਰੇ ਵਿੱਚ ਇੱਕ ਜੱਸੀ ਨਾਮ ਦੀ ਇਸਤਰੀ ਸੀ। ਜਵਾਨੀ ਵਿੱਚ ਹੀ ਇਸ ਨੂੰ ਵੈਰਾਗ ਪੈਦਾ ਹੋ ਗਿਆ। ਘਰ, ਮਾਂ-ਬਾਪ ਤੇ ਸਹੁਰੇ ਛੱਡ ਕੇ ਸੰਤਨੀ ਹੋ ਗਈ। ਇਹ ਬੈਰਾਗੀ ਸਾਧੂਆਂ ਦੀ ਚੇਲੀ ਬਣ ਗਈ। ਜਦੋਂ ਸਤਿਗੁਰੂ ਜੀ ਨੇ ਬੈਰਾਗੀ ਸਾਧੂਆਂ ਨਾਲ ਗਿਆਨ ਚਰਚਾ ਕੀਤੀ ਤਾਂ ਉਸ ਗਿਆਨ ਚਰਚਾ ਦਾ ਅਸਰ ਜੱਸੀ ਦੇ ਮਨ ਉੱਤੇ ਬਹੁਤ ਪਿਆ। ਉਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਈ। ਚਰਨਾਂ ਦੀ ਛੋਹ ਨਾਲ ਉਸ ਦਾ ਜਨਮ ਮਰਨ ਸੌਰ ਗਿਆ। ਹਿਰਦੇ ਵਿੱਚ ਚਾਨਣ ਹੋ ਗਿਆ। ਸਤ ਮਾਰਗ ਦਾ ਪਤਾ ਲੱਗ ਗਿਆ। ਉਸਨੇ ਗੁਰੂ ਜੀ ਕੋਲੋਂ ਉਪਦੇਸ਼ ਲਿਆ। ਸਤਿਨਾਮ ਦਾ ਜਾਪ ਜਪਣ ਲੱਗੀ। ਕਈ ਦਿਨ ਆਗਰੇ ਰਹਿ ਕੇ ਤੇ ਸਤ ਮਾਰਗ ਦਾ ਉਪਦੇਸ਼ ਕਰਕੇ ਜਾਂ ਗੁਰੂ ਜੀ ਅੱਗੇ ਤੁਰਨ ਲੱਗੇ ਤਾਂ ਮਾਈ ਜੱਸੀ ਨੇ ਬੇਨਤੀ ਕੀਤੀ, ਫਿਰ ਕਦ ਦਰਸ਼ਨ ਹੋਣਗੇ? ਗੁਰੂ ਜੀ ਨੇ ਉੱਤਰ ਦਿੱਤਾ, ਮੇਰੇ ਦਰਸ਼ਨ ਸ਼ਾਇਦ ਕਿਸੇ ਨਾ ਕਿਸੇ ਰੂਪ ਵਿੱਚ ਹੋ ਹੀ ਜਾਣ, ਪਰ ਤੂੰ ਨਿਰੰਕਾਰ ਦੇ ਦਰਸ਼ਨ ਕਰਨ ਦੀ ਸੱਧਰ ਰੱਖ। ਨਿਰੰਕਾਰ ਦਾ ਸਿਮਰਨ ਅਨਦਿਨ ਕਰੀ ਜਾਈਂ, ਤੇਰੀ ਕਲਿਆਣ ਹੋਵੇਗੀ। ਇਉਂ ਆਖ ਕੇ ਗੁਰੂ ਜੀ ਅੱਗੇ ਤੁਰ ਆਏ। ਉਹਨਾਂ ਨੇ ਅਨੇਕਾਂ ਦੁਖੀ ਜੀਵਾਂ ਦੇ ਦੁੱਖ ਦੂਰ ਕਰਨੇ ਸਨ। ਆਖਦੇ ਨੇ ਮਾਈ ਜੱਸੀ ਆਪ ਸਤਿਨਾਮ ਦਾ ਸਿਮਰਨ ਕਰਦੀ ਰਹੀ। ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਰੋਜ਼ ਸਵੇਰੇ ਬੈਠ ਜਾਂਦੀ ਤੇ ਗੁਰੂ ਜੀ ਦੇ ਦਰਸ਼ਨ ਕਰ ਲੈਂਦੀ। ਅੱਜ ਵੀ ਮਾਈ ਜੱਸੀ ਦਾ ਮਾਈ ਥਾਨ ਨਾਮ ਦਾ ਗੁਰਦੁਆਰਾ ਹੈ। ਆਗਰੇ ਤੋਂ ਗੁਰੂ ਜੀ ਮਥੁਰਾ ਆਏ। ਮਥੁਰਾ ਦੇ ਮੰਦਰਾਂ, ਬਿਦਰਾ ਬੰਨ ਤੇ ਜਮਨਾ ਦੇ ਕਿਨਾਰੇ ਬੈਠੇ ਸਾਧੂਆਂ ਵਿੱਚ ਸਤ ਮਾਰਗ ਦਾ ਉਪਦੇਸ਼ ਕੀਤਾ।
ਪਖੰਡਾਂ ਦਾ ਖੰਡਨ ਕਰਦੇ ਹੋਏ ਮਥੁਰਾ ਤੋਂ ਰਿਵਾੜੀ ਰਾਹੀਂ ਬਾਂਗਰ ਦੇਸ਼ ਨੂੰ ਆ ਗਏ। ਕਈਆਂ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਗੁਰੂ ਜੀ ਗੁੜਗਾਉਂ ਵੀ ਪਹੁੰਚੇ। ਗੁੜਗਾਉਂ ਵੀ ਪੁਰਾਤਨ ਸ਼ਹਿਰ ਤੇ ਹਿੰਦੂ ਸੱਭਿਅਤਾ ਦਾ ਕੇਂਦਰ ਸੀ। ਬਾਂਗਰ ਵਿੱਚ ਗੁਰੂ ਜੀ ਨੇ ਸੈਂਕੜੇ ਆਤਮਿਕ ਤੇ ਸਰੀਰਕ ਰੋਗੀਆਂ ਦੇ ਰੋਗ ਦੂਰ ਕੀਤੇ। ਇਸ ਇਲਾਕੇ ਦੇ ਲੋਕ ਬਾਰਸ਼ ਦੀ ਕਮੀ ਦੇ ਕਾਰਨ ਬਹੁਤ ਦੁਖੀ ਰਹਿੰਦੇ ਸਨ। ਕਰਤਾਰ ਦਾ ਭਾਣਾ ਮੰਨਣ ਵਾਸਤੇ ਪ੍ਰੇਰਿਆ। ਇਸੇ ਤਰ੍ਹਾਂ ਉਪਦੇਸ਼ ਕਰਦੇ ਕਰਦੇ ਜੀਂਦ ਆ ਪਹੁੰਚੇ। ਜੀਂਦ ਦੇ ਵਿੱਚ ਸਿੱਖੀ ਦਾ ਬੂਟਾ ਲਾਇਆ। ਉਹ ਹੀ ਬੂਟਾ ਵੱਡਾ ਹੋ ਕੇ ਸਿੱਖ ਰਾਜ ਤੱਕ ਫਲਿਆ ਤੇ ਫੁੱਲਿਆ। ਭਾਗਲ ਚੀਕੇ ਤੇ ਖਰੋਦੀ ਵੀ ਗੁਰੂ ਜੀ ਗਏ। ਖਰੋਦੀ ਦੇ ਵਿੱਚ ਇੱਕ ਤਨ ਦਾ ਰੋਗੀ ਸੀ। ਉਸ ਨੂੰ ਐਸੀ ਬਿਮਾਰੀ ਲੱਗੀ ਹੋਈ ਸੀ ਜਿਸ ਦਾ ਪਤਾ ਵੈਦਾਂ ਤੇ ਹਕੀਮਾਂ ਨੂੰ ਨਹੀਂ ਸੀ ਲੱਗਦਾ। ਰੋਗੀ ਲੱਕੜ ਵਾਂਗ ਸੁੱਕ ਗਿਆ ਸੀ। ਗੁਰੂ ਜੀ ਨੇ ਤਿੰਨ ਵਾਰ ਸਤਿਨਾਮ ਆਖ ਕੇ ਉਸ ਨੂੰ ਜਲ ਪਿਲਾਇਆ। ਉਹ ਜਲ ਅੰਮ੍ਰਿਤ ਰੂਪ ਰੋਗੀ ਨੂੰ ਲੱਗਾ। ਰੋਗੀ ਨੌ ਬਰ ਨੌ ਹੋ ਗਿਆ। ਸਾਰੇ ਨਗਰ ਵਿੱਚ ਗੁਰੂ ਜੀ ਦਾ ਜਸ ਹੋਣ ਲੱਗਾ। ਲੋਕ ਅਨਮਤ ਨੂੰ ਛੱਡ ਕੇ ਗੁਰੂ ਜੀ ਦੇ ਸਿੱਖ ਬਣੇ। ਚੋਆ ਨਦੀ ਨੂੰ ਪਾਰ ਕਰਕੇ ਛੀਟਾਂ ਵਾਲੇ ਆ ਪਹੁੰਚੇ। ਇੱਥੇ ਚੰਦਨ ਦਾਸ ਦੇ ਕੋਲ ਰਹੇ। ਚੰਦਨ ਦਾਸ ਤੇ ਉਸ ਦੀ ਧਰਮ ਪਤਨੀ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ। ਹੱਥ ਜੋੜ ਕੇ ਸਤਿਨਾਮ ਦਾ ਉਪਦੇਸ਼ ਲਿਆ ਤੇ ਨਿਰੰਕਾਰ ਦਾ ਸਿਮਰਨ ਕਰਨ ਲੱਗੇ। ਗੁਰੂ ਜੀ ਨੇ ਚੰਦਨ ਦਾਸ ਨੂੰ ਪ੍ਰੇਰਿਆ ਕਿ ਉਹ ਧਰਮਸ਼ਾਲਾ ਬਣਵਾਏ। ਉਸ ਧਰਮਸ਼ਾਲਾ ਵਿੱਚ ਰੋਜ਼ ਸਤਸੰਗ ਹੋਇਆ ਕਰੇ। ਚੰਦਨ ਦਾਸ ਨੇ ਉਸੇ ਤਰ੍ਹਾਂ ਕੀਤਾ। ਕੋਟਲਾ ਤੇ ਜਗਰਾਉਂ ਦੇ ਵਿੱਚ ਦੀ ਹੁੰਦੇ ਹੋਏ ਗੁਰੂ ਜੀ 1509 ਈਸਵੀ ਨੂੰ ਸੁਲਤਾਨਪੁਰ ਆ ਪਹੁੰਚੇ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਈ ਜੱਸੀ ਅਤੇ ਹੋਰ ਵੀ ਸ਼ਰਧਾਲੂਆਂ ਨੂੰ ਤਾਰਿਆ। ਸੋ ਅਗਲੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਜੀ ਜਦੋਂ ਸੁਲਤਾਨਪੁਰ ਵਿੱਚ ਪਹੁੰਚੇ ਤਾਂ ਕੀ ਹੋਇਆ। ਸੋ ਇਹ ਜਾਣਾਂਗੇ ਅਸੀਂ ਅਗਲੀ sakhi ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।